Dainik Savera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਨਵਰਾਤਰਿਆਂ ਦੇ ਦਿਨ ਚੱਲ ਰਹੇ ਆ ਤੇ ਦੂਸਰੇ ਪਾਸੇ ਪੂਰੇ ਦੇਸ਼ ਦੇ ਵਿੱਚ ਰਾਮਲੀਲਾ ਜਿਹੜੀਆਂ ਵਾ ਉਹ ਚੱਲ ਰਹੀ ਆ, ਤੇ ਜੇ ਆਪਾਂ ਗੱਲ ਕਰੀਏ ਨਾਈਟਾਂ ਜਿਹੜੀਆਂ ਵਾ, ਨਾਈਟਾਂ ਵੀ ਖੇਡੀਆਂ ਜਾ ਰਹੀਆਂ ਤੇ ਦਿਨੇ ਵੀ ਜਿਹੜਾ ਵਾ ਗਰਾਊਂਡਾਂ ਦੇ ਵਿੱਚ ਰਾਮਲੀਲਾ ਜਿਹੜੀ ਆ ਉਹ ਖੇਡੀ ਜਾ ਰਹੀ ਆ। ਜ਼ਿਆਦਾਤਰ ਰਾਮਲੀਲਾ ਸ਼ਹਿਰਾਂ ਦੇ ਵਿੱਚ ਜਿਹੜੀ ਆ ਉਹ ਖੇਡੀ ਜਾਂਦੀ ਹੈ। ਤੇ ਹੁਣ ਅੱਜ ਅਸੀਂ ਸਪੈਸ਼ਲ ਕਪੂਰਥਲਾ ਦੇ ਸਿੱਧਵਾਂ ਦੋਨਾ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇੱਥੇ ਪਿੰਡ ਵਾਸੀਆਂ ਵੱਲੋਂ ਹਰ ਸਾਲ ਦੁਸਹਿਰਾ ਮਨਾਇਆ ਜਾਂਦਾ ਹੈ ਤੇ ਨਾਲ ਰਾਮਲੀਲਾ ਜਿਹੜੀ ਖੇਡੀ ਜਾਂਦੀ ਹੈ। ਤੇ ਅੱਜ ਸਭ ਤੋਂ ਪਹਿਲਾਂ ਮੈਂ ਕੈਮਰਾਮੈਨ ਨੂੰ ਕਹਾਂ ਤਸਵੀਰਾਂ ਦਿਖਾਈਆਂ ਜਾਣ ਕਿ ਅੱਜ ਜਿਹੜਾ ਵਾ ਪੰਡਾਲ ਇੱਥੇ ਬਣਾਇਆ ਗਿਆ ਵਾ। ਅੱਜ ਸੀਤਾ ਸਵੰਬਰ ਜਿਹੜਾ ਇੱਥੇ ਕਿਸੇ ਦੇ ਹੁੰਦੇ ਆ ਤਾਂ ਹੀ ਜਿਹੜੇ ਪੰਡਾਲ ਜਿਹੜੇ ਉਹ ਹੁੰਦਾ ਇੱਥੇ ਜਿਹੜੇ ਆ ਉਹ ਹੁੰਦੇ ਆ। ਤੁਸੀਂ ਦੇਖ ਰਹੇ ਹੋ ਤੇ ਇੱਥੇ ਸਰੂਪ ਜਿਹੜੇ ਆ ਉਹ ਛੋਟੇ ਤੋਂ ਲੈ ਕੇ ਵੱਡੇ ਤੱਕ ਜਿਹੜੇ ਆ ਉਹ ਬਣੇ ਨਜ਼ਰ ਆ ਰਹੇ ਆ। ਤੇ ਪੂਰੀ ਦੁਸਹਿਰਾ ਕਮੇਟੀ ਜਿਹੜੀ ਆ ਉਹ ਇੱਥੇ ਮੌਜੂਦ ਆ ਤੇ ਥੋੜੀ ਦੇਰ ਬਾਅਦ ਇੱਥੇ ਰਾਮ ਤੇ ਸੀਤਾ ਜਿਹੜਾ ਵਾ ਵਿਆਹ ਵੀ ਦੇਖਣ ਨੂੰ ਜਿਹੜਾ ਮਿਲੂਗਾ। ਤੇ ਤੁਸੀਂ ਦੇਖ ਰਹੇ ਹੋ ਕਿ ਪੂਰਾ ਜਿਹੜਾ ਪੰਡਾਲ ਜਿਹੜਾ ਵਾ ਲਾਵਾਂ ਫੇਰਿਆਂ ਵਾਲਾ ਉਹ ਤਿਆਰ ਹੈ ਤੇ ਇੱਥੇ ਥੋੜੀ ਦੇਰ ਤੱਕ ਲਾਵਾਂ ਫੇਰੇ ਜਿਹੜੇ ਆ ਉਹ ਕੀਤੇ ਜਾਣਗੇ। ਇੱਥੇ ਸਾਡੇ ਨਾਲ ਪ੍ਰਧਾਨ ਜੀ ਮੌਜੂਦ ਆ ਜਿਹੜੇ ਰਾਮਲੀਲਾ ਦੁਸਹਿਰਾ ਕਮੇਟੀ ਦੇ ਨੇ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਅੱਜ ਪੂਰਾ ਵਿਆਹ ਵਾਲਾ ਮਾਹੌਲ ਨਜ਼ਰ ਆ ਰਿਹਾ ਵਾ ਤੇ ਤਸਵੀਰਾਂ ਵੀ ਨਜ਼ਰ ਆ ਰਹੀਆਂ ਕਿ ਅੱਜ ਜਿਸ ਤਰ੍ਹਾਂ ਵਿਆਹਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਪੰਡਾਲ ਬਣਿਆ ਹੁੰਦਾ, ਲਾਵਾਂ ਫੇਰੇ ਹੁੰਦੇ ਆ, ਉਸੇ ਤਰ੍ਹਾਂ ਹੀ ਤੁਸੀਂ ਅੱਜ ਸਾਰਾ ਇੱਥੇ ਵਿਆਹ ਵਾਲਾ ਮਾਹੌਲ ਜਿਹੜਾ ਵਾ ਉਹ ਤਿਆਰ ਕਰਵਾਇਆ ਹੋਇਆ ਵਾ ਤੇ ਥੋੜੀ ਦੇਰ ਤੱਕ ਸ਼ਾਇਦ ਇੱਥੇ ਵਿਆਹ ਜਿਹੜਾ ਦੇਖਣ ਨੂੰ ਮਿਲੇਗਾ।
ਬਿਲਕੁਲ ਜੀ, ਬਿਲਕੁਲ। ਜੀ ਹਾਂ ਅੰਗਦ ਜੀ, ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਕਿ ਸਾਡੀ ਸਨਾਤਨ ਧਰਮ ਦੇ ਵਿੱਚ ਰੀਤੀ ਆ ਕਿ ਵਿਆਹ ਜਿਹੜੇ ਆ ਉਹ ਆਪਣੇ ਹਮੇਸ਼ਾ ਹੀ ਆਪਾਂ ਕਰਦੇ ਵੇਦੀ ਦੇ ਫੇਰਿਆਂ ਨਾਲ ਕਰਦੇ ਆ। ਇਸੇ ਤਰ੍ਹਾਂ ਹੀ ਇੱਥੇ ਅੱਜ ਜਿਹੜੇ ਵੇਦੀ ਫੇਰੇ ਕਰ ਰਹੇ ਹਾਂ ਅਸੀਂ ਭਗਵਾਨ ਸ਼੍ਰੀ ਰਾਮ ਅਤੇ ਸੀਤਾ ਮਾਤਾ ਜੀ ਦੇ, ਉਹ ਵੀ ਇਸੇ ਤਰ੍ਹਾਂ ਹੀ ਕਰ ਰਹੇ ਆ। ਤੇ ਤੁਹਾਨੂੰ ਦੇਖਣ ਨੂੰ ਮਿਲੂਗਾ ਕਿ ਸਾਡੇ ਇੱਥੇ ਜਿਹੜੇ ਆ ਪੰਡਿਤ ਜੀ, ਉਹ ਪੂਰੀ ਪਰੰਪਰਾ ਦੇ ਨਾਲ ਹਿੰਦੂ ਸਨਾਤਨ ਧਰਮ ਦੇ ਅਨੁਸਾਰ ਇਹ ਮਾਤਾ ਸੀਤਾ ਅਤੇ ਭਗਵਾਨ ਰਾਮ ਦੇ ਫੇਰੇ ਕਰਾਉਣਗੇ।
ਇਹ ਕਿੰਨੇ ਸਾਲ ਹੋ ਗਏ ਆ ਇੱਥੇ ਰਾਮਲੀਲਾ ਹੁੰਦੇ ਨੂੰ?
123 ਸਾਲ ਹੋ ਗਏ ਨੇ।
123 ਸਾਲ।
ਹਾਂ, ਇਹ ਸਾਡਾ ਜਿਹੜਾ ਦੁਸਹਿਰਾ ਮਨਾ ਰਹੇ ਸੀ, 123ਵਾਂ ਦੁਸਹਿਰਾ ਮਨਾ ਰਹੇ ਹਾਂ।
ਤੇ ਇਹ ਕਦੀ ਸੋਚਿਆ ਸੀਗਾ ਕਿ ਛੋਟਾ ਜਿਹਾ ਪਿੰਡ ਹੈ, ਪਿੰਡ ਹੁਣ ਵੱਡਾ ਹੋ ਚੁੱਕਾ ਹੈ?
ਇਹ ਸਾਡਾ ਪਿੰਡ ਛੋਟਾ ਨਹੀਂ ਜੀ, ਆਸ-ਪਾਸ ਦੇ ਤਕਰੀਬਨ ਲਗਭਗ ਇੱਥੇ 70-80 ਪਿੰਡ ਆ, ਉਹ ਸਾਰੇ ਪਿੰਡਾਂ ਨਾਲੋਂ ਪਿੰਡ ਵੱਡਾ ਆ।
ਤੇ ਆਸ-ਪਾਸ ਦੇ 70-80 ਪਿੰਡ ਇਸ ਦੁਸਹਿਰੇ ਨੂੰ ਦੇਖਣ ਵਾਸਤੇ ਆਉਂਦੇ ਆ। ਸਾਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਆਸ-ਪਾਸ ਦੇ ਪਿੰਡਾਂ ਤੋਂ ਲੋਕੀ ਚੱਲ ਕੇ ਇੱਥੇ ਆਉਂਦੇ, ਦੁਸਹਿਰੇ ਨੂੰ ਦੇਖਦੇ ਆਣ ਕੇ, ਤੇ ਸਾਡੇ ਮਨ ਦਾ ਉਦੋਂ ਜਿਹੜਾ ਫੁੱਲਿਆ ਨਹੀਂ ਸਮਾਉਂਦਾ ਕਿ ਇਹ ਲੋਕ ਸਾਡੇ ਇਸ ਦੁਸਹਿਰੇ ਨੂੰ ਦੇਖਣ ਵਾਸਤੇ ਆਉਂਦੇ ਆ ਤੇ ਪ੍ਰਮਾਤਮਾ ਵੱਲੋਂ, ਭਗਵਾਨ ਸ਼੍ਰੀ ਰਾਮ ਵੱਲੋਂ ਬਖਸ਼ੀ ਹੋਈ ਦਾਤਾਂ ਨੂੰ ਲੈ ਕੇ ਘਰ ਜਾਂਦੇ ਆ। ਬਹੁਤ ਸਾਰੇ ਲੋਕ ਜਿਹੜੇ ਇੱਥੇ ਆਪਣੀਆਂ ਜਿਹੜੀ ਸੁੱਖਣਾ ਸੁੱਖੀਆਂ ਹੋਈਆਂ, ਉਹ ਸਾਲ ਬਾਅਦ ਇੱਥੇ ਆਣ ਕੇ ਚੜਾਉਂਦੇ ਆ। ਤੁਸੀਂ ਕਿਤੇ ਇੱਥੇ ਨੌਮੀ ਵਾਲੇ ਦਿਨ ਆਣ ਕੇ ਦੇਖਿਓ, ਇੱਥੇ ਲੋਕੀ ਫਲਾਂ ਦੇ ਢੇਰ ਲਾ ਕੇ ਲਿਆਉਂਦੇ ਆ। ਇੰਨੇ ਜ਼ਿਆਦਾ ਇੱਥੇ ਫਲ ਇਸ ਗਰਾਊਂਡ ਤੇ ਚੜ੍ਹ ਜਾਂਦੇ ਆ ਕਿ ਲੋਕਾਂ ਕੋਲ ਖਾ ਨਹੀਂ ਹੁੰਦੇ।
ਇਹ ਪ੍ਰਧਾਨ ਜੀ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਤੇ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਚਾਹੇ ਬੱਚੇ ਆ, ਚਾਹੇ ਜਵਾਨ ਆ, ਉਹ ਉਹਨਾਂ ਦਾ ਧਿਆਨ ਹੋਰ ਪਾਸੇ ਗਿਆ ਹੈ, ਮੋਬਾਈਲਾਂ ਦੇ ਵਿੱਚ ਜਾ ਰਹੇ ਹੋ, ਪਰ ਤੁਸੀਂ ਆਪਣੀ ਜਿਹੜੀ ਪਰੰਪਰਾ ਵਾ ਉਹ ਕਾਇਮ ਰੱਖੀ ਹੋਈ ਆ ਕਿ ਜਿਹੜੇ
ਇਹ ਅਸੀਂ ਨਹੀਂ ਰੱਖੀ ਜੀ, ਇਹ ਭਗਵਾਨ ਸ਼੍ਰੀ ਰਾਮ ਦੀ ਕਿਰਪਾ ਹੈ, ਉਹਨਾਂ ਦੀ ਕਿਰਪਾ ਸਦਕਾ ਹੋ ਰਿਹਾ।
ਤੇ ਇਹ ਕੁਝ ਤੁਹਾਡੇ ਇੱਥੇ ਦੱਸ ਵੀ ਰਹੇ ਸੀਗੇ ਕਿ ਜਦੋਂ ਅੱਤਵਾਦ ਦਾ ਦੌਰ ਸੀਗਾ ਉਦੋਂ ਵੀ।
ਬਿਲਕੁਲ ਜੀ, ਬਿਲਕੁਲ। ਅੱਤਵਾਦ ਦੇ ਦੌਰ ਦੇ ਵਿੱਚ ਇੱਥੇ ਲੋਕੀ ਹੁੰਮ ਹੁਮਾ ਕੇ ਸਾਰੇ ਪਿੰਡਾਂ ਦੇ ਪਹੁੰਚਦੇ ਸੀ। ਆਸ-ਪਾਸ ਕਿਤੇ ਰਾਮਲੀਲਾ ਹੁੰਦੀ ਹੀ ਨਹੀਂ ਸੀ, ਸ਼ਹਿਰਾਂ 'ਚ ਵੀ ਰਾਮਲੀਲਾ ਨਹੀਂ ਹੋਈ, ਪਰ ਸਿੱਧਵਾਂ ਦੂਨਾ ਦੇ ਵਿੱਚ ਸਾਡੇ ਲੋਕਾਂ ਨੇ ਇੱਕ ਮਿਸਾਲ ਕਾਇਮ ਕਰ ਦਿੱਤੀ। ਇੱਥੇ ਰਾਮਲੀਲਾ ਕਰਕੇ, ਦੁਸਹਿਰਾ ਕਰਕੇ ਇੱਕ ਮਿਸਾਲ ਕਾਇਮ ਕੀਤੀ ਤੇ ਸਾਰੇ ਲੋਕ ਇਸ ਗੱਲ ਤੋਂ ਹੈਰਾਨ ਸੀ ਕਿ ਬਾਕੀ ਦੇ ਸਾਰੇ ਪਿੰਡਾਂ ਦੇ ਵਿੱਚ ਕਿਤੇ ਵੀ ਰਾਮਲੀਲਾ ਨਹੀਂ ਹੋ ਰਹੀ, ਕਿਤੇ ਦੁਸਹਿਰਾ ਨਹੀਂ ਹੋ ਰਿਹਾ, ਇਸ ਪਿੰਡ ਵਿੱਚ ਮਨਾਇਆ ਜਾ ਰਿਹਾ। ਤੇ ਹੈ ਵੀ ਹੈਰਾਨੀ ਵਾਲੀ ਗੱਲ ਸੀ। ਸਾਡੇ ਲੋਕਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ। ਉਹਨਾਂ ਲੋਕਾਂ ਦੇ ਸਹਿਯੋਗ ਦੇ ਸਦਕਾ ਹੀ ਅਸੀਂ ਇਹ ਸਾਰਾ ਦੁਸਹਿਰਾ ਮਨਾਉਂਦੇ ਰਹੇ ਹਾਂ। ਇਹ ਅੱਜ 123ਵੀਂ ਸਾਲ ਵਿੱਚ ਪਹੁੰਚ ਗਏ ਹਾਂ ਤੇ ਸਾਨੂੰ 2025 27 ਦੇ ਵਿੱਚ ਅਸੀਂ 125ਵਾਂ ਦੁਸਹਿਰਾ ਮਨਾਵਾਂਗੇ। ਉਹ ਡਾਇਮੰਡ ਜੁਬਲੀ ਦੇ ਨਾਂ ਤੇ ਹੋਊਗਾ। ਤੇ ਲੋਕਾਂ ਦੇ ਪਾਸੋਂ ਅਸੀਂ ਹੁਣ ਤੋਂ ਹੀ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਸਾਡੇ ਜਿਹੜੇ NRI ਵੀਰ ਜਿਹੜੇ ਵਿਦੇਸ਼ਾਂ 'ਚ ਵਸਦੇ ਆ, ਉਹ ਵੀ 2027 ਦੇ ਵਿੱਚ ਜ਼ਰੂਰ ਆਪਣਾ ਟਾਈਮ ਨਿਕਾਲ ਕੇ ਥੋੜ੍ਹਾ ਬੜਾ ਇਸ ਸਾਡੇ ਕੋਲ ਪਹੁੰਚਣ। ਆਪਾਂ ਰਲ ਮਿਲ ਕੇ ਸਾਰੇ ਜਣੇ ਵਧੀਆ ਤਰੀਕੇ ਨਾਲ ਦੁਸਹਿਰਾ ਮਨਾਈਏ।
ਹਾਂਜੀ, ਇਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ ਕਿ ਅੱਤਵਾਦ ਦਾ ਜ਼ੋਰ ਹੁੰਦਾ ਸੀ, ਇੱਥੇ ਰਾਮਲੀਲਾ ਹੁੰਦੀ ਤੇ ਕਿਉਂਕਿ ਲੋਕ ਤਾਂ ਡਰ ਜਾਂਦੇ ਸੀਗੇ ਕਿ ਰਸ਼ ਇਸ ਤਰ੍ਹਾਂ ਰਹਿੰਦਾ ਸੀਗਾ ਕਿ ਰਸ਼ ਘਟਦਾ?
ਨਹੀਂ, ਰਸ਼ ਬਹੁਤ ਜ਼ਿਆਦਾ ਹੁੰਦਾ ਸੀ। ਅੱਜ ਰਸ਼ ਜਿਹੜਾ ਹੈ, ਇਹ ਕੋਈ ਲੋਕ ਸੋਚ ਹੀ ਨਹੀਂ ਸਕਦਾ ਕਿ ਲੈ ਅੱਤਵਾਦ ਦਾ ਸਮਾਂ ਹੁੰਦਿਆਂ ਹੋਇਆਂ ਕਿ ਲੋਕੀ ਇੰਨੇ ਜ਼ਿਆਦਾ ਇਕੱਠੇ ਹੋ ਜਾਣਗੇ। ਪੁਲਿਸ ਵਾਲੇ ਵੀ ਇਸ ਗੱਲ ਤੋਂ ਡਰਦੇ ਹੁੰਦੇ ਸੀ ਕਿ ਇੱਥੇ ਇੰਨਾ ਵੱਡਾ ਇਕੱਠ ਹੈ, ਇਹਨੂੰ ਕੰਟਰੋਲ ਕਿੱਦਾਂ ਕਰਨਾ ਹੈ। ਤੇ ਸਾਡੇ ਕੋਲ ਲੋਕਾਂ ਦੀ ਗਿਣਤੀ ਬਹੁਤ ਜ਼ਿਆਦਾ ਗਿਣਤੀ ਹੁੰਦੀ ਸੀ, ਬੈਠਣ ਵਾਸਤੇ ਜਗ੍ਹਾ ਨਹੀਂ ਹੁੰਦੀ ਸੀ ਕਿ ਇੱਥੇ ਲੋਕ ਇੰਨੀ ਜ਼ਿਆਦਾ ਇਕੱਠੇ ਹੋ ਜਾਂਦੇ ਸੀ।
ਅੱਜ ਖੁਸ਼ੀ ਨਜ਼ਰ ਆ ਰਹੀ ਹੈ ਤੁਹਾਡੇ ਸਾਰੇ ਕਮੇਟੀ ਮੈਂਬਰਾਂ ਦੇ, ਤੁਹਾਡੇ ਵੀ।
ਬਿਲਕੁਲ ਜੀ, ਬਿਲਕੁਲ।
ਕਿਉਂਕਿ ਮਿਲਣੀਆਂ ਵੀ ਹੋਈਆਂ ਵਾ, ਜਿੱਦਾਂ ਵਿਆਹ ਵਾਂਗੂ ਵਿਆਹ ਦਿਖਾ ਰਹੇ ਹੋ। ਬਿਲਕੁਲ, ਬਿਲਕੁਲ। ਤੇ ਇਹ ਕਿੰਨੇ ਸਾਲਾਂ ਤੋਂ ਇਹ ਪਰੰਪਰਾ ਜਿਹੜੀ ਚੱਲ ਰਹੀ ਆ ਕਿ ਜਿੱਦਾਂ ਹੁਣ ਤੁਸੀਂ ਕਹਿ ਰਹੇ 123 ਸਾਲ ਹੋ ਗਏ ਆ, ਕਿ ਉਹ 123 ਸਾਲਾਂ ਦਾ ਲਗਾਤਾਰ ਹੀ
ਇਸ ਤਰ੍ਹਾਂ ਚੱਲਦਾ ਹੈ। 123 ਸਾਲ ਸਾਡੇ ਜਿਹੜੇ ਪੁਰਾਣੇ ਬਜ਼ੁਰਗ, ਲਗਭਗ ਚਾਰ ਪੰਜ ਪੀੜ੍ਹੀਆਂ ਬੀਤ ਚੁੱਕੀਆਂ। ਇਹ ਦੁਸਹਿਰੇ ਦਾ ਜਿਹੜਾ ਪ੍ਰੋਗਰਾਮ ਕਰਦੇ ਆ, ਸਾਡੇ ਲੋਕਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ। ਆਸ ਜਿਹੜੇ ਪਿੰਡ ਆ, ਉਹਨਾਂ ਨੇ ਵੀ ਬਹੁਤ ਵਧੀਆ ਸਹਿਯੋਗ ਦਿੱਤਾ। ਸਾਡੇ ਇਕੱਲੇ ਪਿੰਡ ਦੇ ਸਿੱਧਵਾਂ ਦੇ ਲੋਕ ਨਹੀਂ, ਆਸ-ਪਾਸ ਦੇ ਜਿਹੜੇ ਹੋਰ ਪਿੰਡ ਦੇ ਲੋਕੀ ਆ, ਇੱਥੇ ਜਿਹੜੇ ਜਿਸ ਤਰ੍ਹਾਂ ਪਹਿਲਾਂ ਦੱਸਿਆ 35-40 ਪਿੰਡ ਹੋਰ ਹੈਗੇ ਆ, ਉਹ ਵੀ ਆਣ ਕੇ ਸਹਿਯੋਗ ਦਿੰਦੇ ਆ। ਇੱਥੇ ਆਣ ਕੇ ਸਾਡੇ ਕੋਲ ਜਿਹੜੇ ਲੋਕੀ ਇੰਨਾ ਜ਼ਿਆਦਾ ਪੈਸਾ ਇੱਥੇ ਆਣ ਕੇ ਚੜਾਉਂਦੇ ਆ ਕਿ ਜਿਨ੍ਹਾਂ ਦੇ ਕਦੇ ਕੋਈ ਬੰਦਾ ਕਿਸੇ ਪਾਸੇ ਤੋਂ, ਕੋਈ 30 ਮੀਲ ਤੋਂ ਆਉਂਦਾ, ਕੋਈ 40 ਮੀਲ ਤੋਂ ਆਉਂਦਾ, ਕੋਈ 25 ਮੀਲ ਤੋਂ ਆਉਂਦਾ, ਕੋਈ 8 ਤੋਂ ਆਉਂਦਾ, ਕੋਈ 7 ਤੋਂ ਆਉਂਦਾ। ਹਰ ਆਦਮੀ ਕੋਈ ਜਿਹੜੀ ਸੁੱਖਣਾ ਪੂਰੀ ਹੋਈ ਹੁੰਦੀ ਆ, ਉਹ ਕਿਸੇ ਨਾ ਕਿਸੇ ਮਠਿਆਈ ਦੇ ਰੂਪ ਦੇ ਵਿੱਚ, ਕੋਈ ਫਲਾਂ ਦੇ ਰੂਪ ਵਿੱਚ ਪੂਰੀ ਕਰਕੇ ਜਾਂਦਾ।
ਆਪਾਂ ਸਰੂਪਾਂ ਦੀ ਗੱਲ ਕਰੀਏ, ਸਰੂਪ ਸਾਨੂੰ ਲੱਗਾ ਸੀ ਪਤਾ ਆਪਣੇ ਸਿੱਖ ਭਰਾ ਵਾ ਉਹ ਵੀ ਸਰੂਪ ਜਿਹੜੇ ਆ ਉਹ ਬੰਦੇ ਆ ਤੇ ਮੁਸਲਮਾਨ ਜਿਹੜੇ ਭਰਾ ਵਾ ਉਹ ਵੀ ਆ।
ਬਿਲਕੁਲ ਜੀ, ਬਿਲਕੁਲ। ਸਿੱਖਾਂ ਦਾ ਸਹਿਯੋਗ ਸਾਨੂੰ ਜਿਹੜਾ ਨਾ ਇੱਥੇ ਕੋਈ ਜਾਤ ਪਾਤ ਦਾ ਕੋਈ ਮਤਲਬ ਹੀ ਨਹੀਂ ਜੀ, ਨਾ ਕਿਸੇ ਧਰਮ ਦਾ, ਨਾ ਹੋਰ ਕਿਸੇ ਗੱਲ ਦਾ, ਨਾ ਸਿੱਖਾਂ ਦਾ, ਨਾ ਹਿੰਦੂਆਂ ਦਾ, ਨਾ ਮੁਸਲਮਾਨਾਂ ਦਾ। ਇਹ ਸਾਂਝਾ ਤਿਉਹਾਰ ਆ। ਇੱਥੇ ਸਾਰਿਆਂ ਵੱਲੋਂ ਸਹਿਯੋਗ, ਵਧੀਆ ਤਰੀਕੇ ਨਾਲ ਸਹਿਯੋਗ ਦਿੱਤਾ ਜਾਂਦਾ ਜੀ। ਨਾ ਇੱਥੇ ਕਦੇ ਕਿਸੇ ਪੋਲੀਟੀਕਲ ਪਾਰਟੀ ਦਾ, ਨਾ ਅਕਾਲੀਆਂ ਦਾ, ਨਾ ਕਾਂਗਰਸ ਦਾ, ਨਾ ਆਮ ਆਦਮੀ ਪਾਰਟੀ ਦਾ, ਸਾਰੇ ਜਣੇ ਰਲ ਮਿਲ ਕੇ ਸਾਂਝੇ ਤੌਰ ਤੇ ਤਿਉਹਾਰ ਮਨਾਉਂਦੇ ਆ।
ਪ੍ਰਧਾਨ ਜੀ, ਕਮੇਟੀ ਜਿਹੜੀ ਹੈ ਤਾਂ ਜਾਂਦੀ ਹੈ?
ਸਾਡੀ ਜਿਹੜੀ ਕਮੇਟੀ ਹੈ ਸਿੱਧਵਾਂ ਦੋਨਾ ਰਜਿਸਟਰਡ ਦੁਸਹਿਰਾ ਕਮੇਟੀ ਦੇ ਨਾਂ ਤੇ ਜਾਣੀ ਜਾਂਦੀ ਹੈ।
ਇਹ ਸੀਗੇ ਸਾਡੇ ਨਾਲ ਸਿੱਧਵਾਂ ਦੋਨਾ ਕਮੇਟੀ, ਸਿੱਧਵਾਂ ਦੋਨਾ ਤੋਂ ਜਿਹੜੇ ਦੁਸਹਿਰਾ ਜਿਹੜੇ ਮਨਾਉਂਦੇ ਨੇ, ਉਹ ਪ੍ਰਧਾਨ ਨੇ, ਜਿਨ੍ਹਾਂ ਨਾਲ ਗੱਲਬਾਤ ਹੋਈ ਹੈ ਤੇ ਉਹਨਾਂ ਦਾ ਕਿਹਾ ਕਿ 123 ਸਾਲ ਹੋ ਗਏ ਸਾਨੂੰ ਇੱਥੇ ਰਾਮਲੀਲਾ ਤੇ ਦੁਸਹਿਰਾ ਜਿਹੜਾ ਵਾ ਉਹ ਕਰਦਿਆਂ ਦੀ, ਤੇ ਜਦੋਂ ਅੱਤਵਾਦ ਦਾ ਜ਼ੋਰ ਹੁੰਦਾ ਸੀਗਾ ਉਦੋਂ ਵੀ ਇੱਥੇ ਇਸੇ ਤਰ੍ਹਾਂ ਜਿਹੜਾ ਵਾ ਦੁਸਹਿਰਾ ਮਨਾਇਆ ਜਾਂਦਾ ਸੀਗਾ। ਸਾਡੇ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ, ਸਾਡੇ ਪਹਿਲੇ ਜਿਹੜੇ ਬਜ਼ੁਰਗ ਹੁੰਦੇ ਸੀਗੇ, ਉਹੀ ਪਰੰਪਰਾ ਲਗਾਤਾਰ ਹੁਣ ਚੱਲਦੀ ਆ ਰਹੀ ਆ। ਤੇ ਚਾਹੇ ਇਹਨਾਂ ਨੇ ਦੱਸਿਆ ਕਰੋਨਾ ਦਾ ਟਾਈਮ ਸੀ, ਲੋਕਡਾਊਨ ਲੱਗ ਗਿਆ ਸੀਗਾ, ਲੋਕਡਾਊਨ ਤੋਂ ਜਦੋਂ ਬਾਅਦ ਵੀ ਜਿਹੜੀ ਆ ਇੱਥੇ ਕਰੋਨਾ ਦੇ ਟਾਈਮ ਵੀ ਜਿਹੜੀ ਰਾਮਲੀਲਾ ਜਿਹੜੀ ਆ ਉਹ ਖੇਡੀ ਜਾਂਦੀ ਸੀਗੀ। ਤੇ ਹੁਣ ਇਸ ਸਿੱਧਵਾਂ ਦੋਨਾ ਦੀ ਪਵਿੱਤਰ ਧਰਤੀ ਦੇ ਉੱਤੇ ਦੁਸਹਿਰਾ ਵੀ ਬੜਾ ਜਿਹੜਾ ਵਾ ਉਤਸ਼ਾਹ ਦੇ ਨਾਲ ਜਿਹੜਾ ਵਾ ਉਹ ਮਨਾਇਆ ਜਾਵੇਗਾ। ਤੇ ਇੱਥੇ ਕੋਈ ਭੇਦਭਾਵ ਨਹੀਂ ਰੱਖਦਾ। ਇੱਥੇ ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਈਸਾਈ ਆ, ਚਾਹੇ ਮੁਸਲਮਾਨ ਆ, ਉਹ ਇੱਥੇ ਇਕੱਠੇ ਮਿਲ ਕੇ ਜਿਹੜਾ ਵਾ ਇੱਥੇ ਦੁਸਹਿਰਾ ਜਿਹੜਾ ਉਹ ਮਨਾਉਂਦੇ ਆ। ਇੱਥੋਂ ਤੱਕ ਕਿ ਜਿਹੜੇ ਸਰੂਪ ਨੇ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਆਪਣੇ ਸਿੱਖ ਭਰਾ ਜਾਂ ਮੁਸਲਮਾਨ ਭਰਾ ਇੱਥੇ ਸਰੂਪ ਜਿਹੜੇ ਆ ਉਹ ਬੰਦੇ ਆ ਤੇ ਕਾਫੀ ਪਰੰਪਰਾ ਜਿਹੜੀ ਆ ਉਹ ਸਮੇਂ ਤੋਂ ਚੱਲ ਰਹੀ ਹੈ। ਤੇ 2027 ਦੇ ਵਿੱਚ ਸਿਲਵਰ ਜੁਬਲੀ ਜਿਹੜੀ ਆ ਇਹ ਇਹਨਾਂ ਦਾ ਕਹਿਣਾ ਕਿ ਅਸੀਂ ਮਨਾ ਰਹੇ ਆ। ਤੇ ਸਭ ਤੋਂ ਜ਼ਿਆਦਾ ਯੋਗਦਾਨ ਜਿਹੜੇ ਆ NRI ਭਰਾ ਵਾ, ਉਹਨਾਂ ਦਾ ਵੀ ਸਭ ਤੋਂ ਜ਼ਿਆਦਾ ਯੋਗਦਾਨ ਇਸ ਦੁਸਹਿਰਾ ਕਮੇਟੀ ਨੂੰ ਯੋਗਦਾਨ ਕਾਫੀ ਜਿਹੜਾ ਵਾ ਉਹ ਮਿਲ ਰਿਹਾ ਹੈ। ਕਪੂਰਥਲਾ ਤੋਂ ਕੈਮਰਾਮੈਨ ਰਜਿੰਦਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, Dainik Savera ਟੀਵੀ, ਕਪੂਰਥਲਾ।